ਨਾਲ ਸ਼ਹਿਰ ਦੇ ਬੋਰਡ ਲਗਾਏ ਹੋਏ ਸੀਗੇ। ਸਕੂਟਰੀ ਤੇ ਐਕਟਿਵਾ ਤੇ ਸ਼ਹਿਰ ਦਾ ਕੰਮ ਕਰਦਾ ਜੀ।
ਬਹੁਤ ਧੰਨਵਾਦ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਰੱਬੋਂ ਦੇ ਵਿੱਚ ਬੈਠੇ ਹਾਂ, ਜਿੱਥੇ ਸਾਡੇ ਨਾਲ ਸਰਦਾਰ ਹਰਬੰਸ ਸਿੰਘ ਜੀ ਨੇ, ਇਹਨਾਂ ਦੇ ਘਰੇ ਆਏ ਆ। ਤੇ ਇਹਨਾਂ ਦਾ ਤੁਸੀਂ ਦੇਖੋ ਪਰਿਵਾਰ ਬੜਾ ਗਰੀਬ ਪਰਿਵਾਰ ਆ ਤੇ ਇਹਨੇ ਗਰੀਬੀ ਦੇ ਵਿੱਚ ਰਹਿੰਦੇ ਆਪਣੇ ਬੱਚਿਆਂ ਨੂੰ ਚੰਗਾ ਪੜ੍ਹਾਇਆ। ਇਹਦੀਆਂ ਪੰਜ ਗੁੱਡੀਆਂ ਨੇ, ਪੰਜਾਂ ਦੇ ਵਿੱਚੋਂ ਮਾਨ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਚਾਰ ਬੇਟੀਆਂ ਨੂੰ ਨੌਕਰੀ ਮਿਲੀ ਹੈ। ਇਹ ਸਾਡੇ ਕੋਲ ਨਾਲ ਹਰਬੰਸ ਸਿੰਘ ਜੀ ਬੈਠੇ ਨੇ, ਇਹਨਾਂ ਦੇ ਮਿਸਿਸ ਨੇ। ਇਹ ਦੋ ਬੇਟੀਆਂ ਟੀਚਰ ਲੱਗੀਆਂ ਨੇ ਤੇ ਦੋ ਬੇਟੀਆਂ ਪੁਲਿਸ ਦੇ ਵਿੱਚ ਭਰਤੀ ਹੋਈਆਂ ਨੇ, ਜਿਹੜੀਆਂ ਕਿ ਕੱਲ 26 ਜਨਵਰੀ ਕਰਕੇ ਉਹ ਆਪਣੀ ਡਿਊਟੀ ਤੇ ਨੇ। ਤੇ ਕੀ ਕਹਿਣਾ ਚਾਹੋਗੇ ਜੀ ਕਿ ਆਪਣਾ ਚਾਰੇ ਬੱਚੀਆਂ ਨੂੰ ਤੁਹਾਡੀਆਂ ਨੂੰ ਨੌਕਰੀ ਮਿਲੀ ਆ, ਕਿ ਕਿੰਨੀ ਕੁ ਖੁਸ਼ੀ ਦੀ ਗੱਲ ਹੈ?
ਬਹੁਤ ਖੁਸ਼ੀ ਦੀ ਗੱਲ ਆ ਜੀ, ਧੰਨਵਾਦ ਆ ਆਮ ਆਦਮੀ ਪਾਰਟੀ ਦਾ। ਪੜ੍ਹੇ ਲਿਖੇ ਸੀ ਬੱਚੇ ਟਿਕਾਣੇ ਲਾਤੇ ਜੀ।
ਐਂ ਤਾਂ ਨਹੀਂ ਵੀ ਕਿਸੇ ਨੂੰ ਕੋਈ ਸਿਫਾਰਿਸ਼ ਲੱਗੀ ਲੱਗੇ? ਕਿਉਂਕਿ ਪਿਛਲੀ ਸਰਕਾਰ 'ਚ ਤਾਂ ਇੱਕੋ ਮਿਲੀ ਸੀ, ਉਹਨਾਂ ਨੇ ਆਪਣੇ ਪਰਿਵਾਰ ਨੂੰ ਦਿੱਤੀ ਸੀ। ਬਿੱਟੂ ਨੇ, ਉਹਨਾਂ ਨੇ ਆਪਣੇ ਪਰਿਵਾਰ ਨੂੰ ਹੀ ਦਿੱਤੀ ਸੀ। ਆਪਣੇ ਗਰੀਬਾਂ ਨੂੰ ਕਦੇ ਕੋਈ ਸੋਚਿਆ ਸੀ ਵੀ ਇਦਾਂ ਪੂਰੇ ਪਰਿਵਾਰ ਨੂੰ ਕੋਈ ਨੌਕਰੀ ਮਿਲ ਸਕਦੀ ਹੈ?
ਇਸ ਵਾਰੀ ਤਾਂ ਜੀ ਕੋਈ ਨਾ ਕਿਸੇ ਨੂੰ ਪੈਸਾ, ਨਾ ਕਿਤੇ ਪੈਸਾ ਲੱਗਿਆ ਵੀ ਨਹੀਂ ਹੈ ਜੀ ਕਿਤੇ ਜੀ। ਤਾਂ ਜਿੱਥੇ ਵੀ ਜਾਣਾ ਸੀ ਹੁਣ ਕਿਰਾਏ ਫਰਾਏ ਜਾਂ ਆਪਣਾ ਖਰਚਾ ਸੀ, ਉਹ ਤਾਂ ਮਾੜਾ ਮੋਟਾ ਆਪ ਕਰਦੇ ਰਹੇ, ਬਾਕੀ ਬੱਚੇ ਮਿਹਨਤੀ ਸੀਗੇ। ਪਰ ਸਰਕਾਰ ਨੇ ਬਹੁਤ ਧੰਨਵਾਦ ਇਹਨਾਂ ਨੇ।
ਕੀ ਤੁਹਾਡੀ ਵੱਡੀ ਬੇਟੀ ਕਿੰਨਾ ਪੜ੍ਹੀ ਹੈ ਜੀ?
ਸਾਰੇ ਬੀਐਡ ਨੇ ਜੀ।
ਬੀਐਡ ਨੇ ਵੱਡੀ ਬੇਟੀ। ਉਹ ਕਿੱਥੇ ਲੱਗੀ ਹੈ ਨੌਕਰੀ, ਉਹਨੂੰ ਕਿੱਥੇ ਮਿਲਿਆ, ਕੀ ਨਾਮ ਉਹਦਾ?
ਉਹ ਸਰਕਾਰੀ ਰਾਜਵੀਰ ਕੌਰ, ਸਰਕਾਰੀ ਹਾਈ ਸਕੂਲ ਬਾਬਰਪੁਰ ਜੀ।
ਅੱਛਾ, ਤੇ ਉਸ ਤੋਂ ਛੋਟੀ ਕੁੜੀ?
ਉਸ ਤੋਂ ਛੋਟੀ ਆ ਜਿਹੜੀ, ਉਹ ਬਾਬਰਪੁਰ ਲੱਗੀ ਆ ਜੀ, ਜਿਹੜੀ ਵੱਡੀ ਆ ਉਹ ਲਛਾੜੇ ਲੱਗੀ ਆ ਜੀ, ਪਿੰਡ ਲਛਾੜੇ ਜੀ।
ਠੀਕ ਹੈ।
ਸਾਇੰਸ ਟੀਚਰ ਨੇ ਜੀ ਦੋ, ਦੋ ਪੁਲਿਸ 'ਚ ਨੇ ਜੀ।
ਅੱਛਾ, ਦੋ ਪੁਲਿਸ 'ਚ ਨੇ, ਦੋਨੋਂ ਸਾਇੰਸ ਟੀਚਰ ਨੇ?
ਹਾਂਜੀ।
ਤੇ ਕਿੱਦਾਂ ਕੀ ਮਹਿਸੂਸ ਹੋ ਰਿਹਾ, ਕਿੱਦਾਂ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਧੰਨਵਾਦ ਕਰਨਾ।
ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਜਸਵੀਰ ਕੌਰ ਹੈ ਜੀ।
ਜਸਵੀਰ ਕੌਰ ਹੈ?
ਹਾਂਜੀ।
ਅੱਛਾ, ਕਿੰਨੀ ਤੁਹਾਡੀ ਐਜੂਕੇਸ਼ਨ ਕਿੰਨੀ ਹੈ?
ਮੈਂ BSc BEd.
BSc BEd. ਤੇ ਹੁਣ ਕਿੱਥੇ ਟੀਚਰ ਲੱਗੇ ਹੋ?
Government high school Babarpur.
Government high school Babarpur. ਤੇ ਕੋਈ ਪੈਸਾ ਤਾਂ ਨਹੀਂ ਲੱਗਿਆ?
ਨਹੀਂ, ਕੋਈ ਪੈਸਾ ਨਹੀਂ।
ਕੋਈ ਸਿਫਾਰਿਸ਼?
ਨਹੀਂ, ਕਿਸੇ ਸਿਫਾਰਿਸ਼ ਦੀ ਜੀ।
ਪਰ ਤੁਸੀਂ ਵੀ ਉਦਾਂ ਹੀ ਪੜ੍ਹਾਉਣਾ ਸਾਰੇ ਬੱਚਿਆਂ ਨੂੰ ਇਮਾਨਦਾਰੀ ਨਾਲ।
ਹਾਂਜੀ,
ਪੁੱਤ, ਹੈ। ਦੇਖੋ, ਜਿਵੇਂ ਸਰਕਾਰ ਨੇ, ਤੁਸੀਂ ਪੜ੍ਹ ਕੇ ਅੱਗੇ ਵਧੇ ਹੋ, ਜਿਹੜੇ ਬੱਚਿਆਂ ਨੂੰ ਤੁਸੀਂ ਪੜ੍ਹਾ ਰਹੇ ਹੋ ਉਹਨਾਂ ਨੂੰ ਤੁਸੀਂ ਵੀ ਓਨੇ ਲਾਇਕ ਬਣਾਉਣਾ, ਠੀਕ ਹੈ? ਤਾਂ ਕਿ ਦੇਖੋ, ਚੰਗੀ ਸਰਕਾਰ ਵੀ ਕਦੇ ਆਉਂਦੀ ਆ, ਪ੍ਰਮਾਤਮਾ ਟਾਈਮ ਦਿੰਦਾ, ਨਹੀਂ ਤਾਂ ਗਰੀਬ ਪਰਿਵਾਰਾਂ ਦੇ ਵਿੱਚੋਂ ਕਿਹੜੇ ਬੱਚਿਆਂ ਨੂੰ ਕੌਣ ਕੋਈ ਪੁੱਛਦਾ ਸੀਗਾ। ਤੇ ਕੀ ਨਾਮ ਬੇਟਾ ਤੇਰਾ, ਕੀ ਨਾਮ ਆ?
ਸਰ, ਰਾਜਵੀਰ ਕੌਰ ਮੇਰਾ।
ਅੱਛਾ ਜੀ, ਤੁਸੀਂ ਕਿੱਥੇ ਲੱਗੇ ਹੋ ਟੀਚਰ?
GMS Lasara.
ਅੱਛਾ।
ਹਾਂਜੀ।
ਤੇ ਕੀ ਕੁਆਲੀਫਿਕੇਸ਼ਨ ਕੀ ਸੀ ਤੁਹਾਡੀ?
BSc medical, BEd.
ਕਦੋਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਜੌਬ ਮਿਲੀ ਨੂੰ?
2.5 ਸਾਲ ਹੋ ਗਏ।
2.5 ਸਾਲ ਹੋ ਗਏ। ਕੀ ਕਹਿਣਾ ਚਾਹੋਗੇ?
ਵਧੀਆ ਸਰ, ਮਤਲਬ ਬਿਨਾਂ ਉਹ ਤੋਂ ਰਿਸ਼ਵਤ ਤੋਂ ਸਾਰਾ ਕੰਮ ਹੋਈ ਗਿਆ ਵਧੀਆ, ਤੇ ਮਿਹਨਤ ਤਾਂ ਹਰ ਇੱਕ ਚ ਲੱਗਦੀ ਹੋਈ ਆ, ਉਹਦੇ ਬਿਨਾਂ ਤਾਂ।
ਤੇ ਬੱਚਿਆਂ ਨੂੰ ਤੁਸੀਂ ਵੀ ਉਨੀ ਮਿਹਨਤ ਕਰਾਉਣੀ ਆ ਪੁੱਤ।
ਹਾਂਜੀ ਹਾਂ, ਉਹ ਤਾਂ ਫਿਰ ਜ਼ਿੰਮੇਵਾਰੀ ਹੋ ਜਾਂਦੀ ਹੈ।
ਤੁਹਾਡੀਆਂ ਦੋ ਭੈਣਾਂ, ਉਹਨਾਂ ਦਾ ਕੀ ਨਾਮ ਆ ਜਿਹੜੀਆਂ ਪੁਲਿਸ 'ਚ ਨੇ?
ਕਿਰਨਵੀਰ ਕੌਰ ਤੇ ਕੁਲਵੀਰ ਕੌਰ।
ਅੱਛਾ, ਕਿੱਥੇ ਨੇ ਅੱਜ, ਕਿੱਥੇ ਗਈਆਂ ਹੋਈਆਂ ਨੇ?
ਅੱਜ ਉਹਨਾਂ ਦੀ ਬਟਾਲੇ ਡਿਊਟੀ ਹੈ 26 ਜਨਵਰੀ ਤੇ।
ਬਟਾਲੇ ਡਿਊਟੀ ਹੈ।
ਹਾਂਜੀ।
ਅੱਛਾ, ਠੀਕ ਹੈ ਬੇਟਾ। ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ ਵਧੀਆ, ਬਹੁਤ ਧੰਨਵਾਦ ਆ, ਗੁੱਡੀਆਂ ਨੂੰ ਨੌਕਰੀ ਮਿਲੀ ਹੈ ਜੀ।
ਕਿੰਨੀਆਂ ਗੁੱਡੀਆਂ ਨੂੰ ਮਿਲੀ ਹੈ ਨੌਕਰੀ ਜੀ?
ਚਾਰ ਗੁੱਡੀਆਂ ਨੂੰ ਮਿਲੀ ਹੈ।
ਚਾਰ। ਜਿਹੜੀ ਪੰਜਵੀਂ ਗੁੱਡੀ ਆ, ਉਹ ਕਿਹੜੀ ਕਲਾਸ ਪੜ੍ਹਦੀ ਹੈ ਜੀ?
ਉਹ BSc ਦੂਜੇ ਸਾਲ।
ਅੱਛਾ, ਦੂਜੇ ਸਾਲ 'ਚ।
ਹਾਂਜੀ।
ਉਹ ਵੀ ਮਿਹਨਤ ਕਰ ਰਹੀ ਹੈ।
ਹਾਂਜੀ, ਮਿਹਨਤ ਕਰ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਵਧੀਆ ਜੀ, ਜੋ ਸਰਕਾਰ ਨੇ ਗੁੱਡੀਆਂ ਨੂੰ ਨੌਕਰੀ ਮਿਲੀ ਹੈ ਬਿਨਾਂ ਸਿਫਾਰਸ਼ ਤੋਂ।
ਠੀਕ ਹੈ ਭੈਣ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ। ਇਹਦੀ ਅੱਜ ਜਿੰਦਾ ਉਦਾਹਰਣ ਅੱਜ ਤੁਹਾਡੇ ਸਾਹਮਣੇ ਅਸੀਂ ਬਾਬਰਪੁਰ ਦੇ ਨਗਰ ਦੇ ਵਿੱਚ ਬੈਠੇ ਹਾਂ, ਮੈਂ ਸੌਰੀ, ਰੱਬੋਂ ਨਗਰ ਦੇ ਵਿੱਚ ਬੈਠੇ ਹਾਂ ਤੇ ਅੱਜ ਤੁਹਾਡੇ ਸਾਹਮਣੇ ਇੱਕੋ ਪਰਿਵਾਰ ਦੀਆਂ 4 ਬੇਟੀਆਂ ਨੂੰ, ਦੋ ਬੇਟੀਆਂ ਜਿਹੜੀਆਂ ਨੇ ਉਹ ਟੀਚਰ ਲੱਗੀਆਂ ਨੇ ਤੇ ਦੋ ਬੇਟੀਆਂ ਪੁਲਿਸ ਦੇ ਵਿੱਚ ਭਰਤੀ ਹੋਈਆਂ ਨੇ। ਇਸ ਤੋਂ ਵੱਧ ਖੁਸ਼ੀ ਪਰਿਵਾਰ ਲਈ ਹੋਰ ਕੀ ਹੋ ਸਕਦੀ ਆ? ਤੇ ਅਸੀਂ ਸਾਰੇ ਪਰਿਵਾਰ ਨੂੰ ਮੁਬਾਰਕਬਾਦ ਦਿੰਦੇ ਆ ਤੇ ਵਧਾਈਆਂ ਦਿੰਦੇ ਆ।